ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਘੈਂਟ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ funnyvideo। ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਸੋ ਕਰਦੇ ਆ ਵੀਡੀਓ ਨੂੰ ਸਟਾਰਟ। ਕੁੜੀਆਂ ਦੀ ਦਿਲ ਦੀ ਧੜਕਣ ਨਰੇਸ਼ ਦੱਤ। ਸਾਲੇ ਨੇ ਬੈਲਟ 90 ਦੀਆਂ ਫਿਲਮਾਂ ਵਾਲੀ ਪਾਈ ਆ। ਆਏਂ ਨਿਕਲਦਾ ਅੰਦਰੋਂ ਜਿਵੇਂ ਪੋਚਾ ਲਾ ਕੇ ਆਇਆ ਹੁੰਦਾ, ਦੇਖਿਆ ਕਿਸੇ ਨੇ ਨਹੀਂ। ਲੱਕ ਨੂੰ ਗਰਮੀ ਵਿੱਚ ਨੋੜਿਆ ਪਿਆ ਬੈਲਟ ਨਾਲ। ਪਤੰਦਰ ਨੇ ਬੈਲਟ ਤੇ ਵੀ ਰੌਂਦ ਲਵਾਏ ਆ। ਬਾਕੀ ਗੱਲ ਛੱਡ ਬਾਈ, ਬੈਲਟ ਕਿੰਨੇ ਦੀ ਵੇਚਣੀ ਤੂੰ? ਵਾਹ ਵਾਹ, ਯੂ ਤੋ ਬਦਮਾਸ਼ ਨਿਕਲਾ ਭਾਈ। ਬੱਲੇ ਓ ਸ਼ੇਰਾ, ਮੋਟਰ ਹੀ ਜਾਮ ਕਰਤੀ ਓਏ। ਵੀਰ ਤੂੰ ਤਾਂ ਸਹੀ ਆ, ਅਸੀਂ ਤਾਂ ਅੰਨ੍ਹੇ ਆ ਬਸ। ਬਾਈ ਤੂੰ ਫਾਹ ਲੈ ਲਾ ਮੇਰਾ ਵੀਰ। ਵੀਰ ਕੱਲਾ ਹੀ ਸਹੀ ਆ, ਬਾਕੀ ਸਾਰੇ ਤਾਂ ਫੁੱਦੂ ਆ। ਭੋਰਨ ਵਾਲੇ ਭੋਰ ਜਾਂਦੇ ਪਾੜ ਕੇ ਸੀਨਾ ਪੱਥਰਾਂ ਦਾ। ਚੱਲ ਓ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ।
ਜ਼ੀਰੋ ਰੱਖੀਆਂ ਨੇ ਘੋੜੀਆਂ, ਲੂਣ ਦੀ ਡੰਡੀ ਦੇ ਵਾਂਗਰਾਂ ਨੀ ਖੁਰਦੇ, ਹਿਮਾਲਿਆ ਦੇ ਵਾਂਗੂ ਛਾਤੀਆਂ।
ਆਹ ਕਿਹੜੀ ਮੱਝ ਚੋ ਲਿਆਂਦੀ ਜਿਹਦਾ ਬੌਲੀ ਦਾ ਰੰਗ ਕਾਲਾ? ਕੋਕ ਨੂੰ ਮਿਲਕ ਆਖੀ ਜਾਂਦਾ ਪਤੰਦਰ। ਅੱਜ ਕੱਲ੍ਹ ਦੁੱਧ ਕਾਲਾ ਆਉਣ ਲੱਗ ਪਿਆ ਲੱਗਦਾ।
ਰੱਖੀਆਂ ਨੇ ਘੋੜੀਆਂ, ਲੂਣ ਦੀ ਡੰਡੀ ਦੇ ਵਾਂਗਰਾਂ ਨੀ ਖੁਰਦੇ, ਹਿਮਾਲਿਆ ਦੇ ਵਾਂਗੂ ਛਾਤੀਆਂ।
ਪਹਾੜੀ ਵੰਗਲਾ ਜਿਹਾ। ਨਾ ਦੁੱਧ ਨਾ ਮੱਖਣ, ਸਿਰਫ ਲੱਛਣ ਲੱਛਣ। ਸਾਲਿਆ ਘੱਟ ਪੀਆ ਕਰ ਕੋਕ, ਕੋਕ ਵਰਗਾ ਹੋਈ ਜਾਨਾ।
ਹਲ ਵੀ ਲਗੋ ਰਹੀ, ਬੁਝ ਕੋਈ ਨਹੀਂ ਰਹੀ ਆ। ਆ ਰਿਓ ਕੰਟਰੋਲ ਨਹੀਂ ਹੋ ਰਹੀ ਬਾਈ ਆ। ਅਰ ਜੋ ਹਵਾ
ਦੰਦ ਕੱਢਦਾ ਹਰਾਮਜ਼ਾਦਾ। ਮੇਜਰ ਫਾਇਰ ਆ ਬਾਈ, ਤੂੰ ਪਰਾਂ ਹੋ ਜਾ।
ਚੱਲ ਗਈ ਜੋ ਮੈਂ ਕਹਿ ਰਿਹਾ ਹੋਰ ਭੜਕ ਜਾਗੀ। ਹਾਂ, ਜੋ।
ਅੱਗ ਵੇਖਣ ਵੀ ਪੱਗ ਬੰਨ੍ਹ ਕੇ ਆਇਆ ਪਤੰਦਰ। ਤੂੰ ਵੀਰ ਖੜ੍ਹਾ ਰਹੀਂ ਜਦ ਤੱਕ ਗੱਡੀ ਨਹੀਂ ਆਉਂਦੀ ਮੇਰਾ ਵੀਰ।
ਬੁਝਾਓ ਬਈ, ਆ ਕੇ ਇਹਨੂੰ ਮੰਗਾਓ ਗੱਡੀ, ਗਾਡੀ ਬੁਝਾਉਣੇ ਵਾਲੀ।
ਕੋਲ ਤੂੰ ਖੜ੍ਹਾ, ਗੱਡੀ ਅਸੀਂ ਮੰਗਾਈਏ ਪਤੰਦਰਾ। ਓ ਮਾਮਾ ਅੱਗ ਬੁਝਾ ਲਾ, ਵੀਡੀਓ ਫੇਰ ਬਣਾ ਲਾਂਗੇ। MF tempo ਪੁੱਤ ਪੰਜਾਬ ਦਾ। ਵੀਰੇ ਤੇਰੇ ਲੱਛਣ ਠੀਕ ਨਹੀਂ ਲੱਗਦੇ ਮੈਨੂੰ। ਮਿੱਠਾ ਪੁਰੀਆ ਭਾਜੀ। ਗੱਡੀ ਵੀ ਤੋਰ ਲੈ ਵੱਡੇ ਵੀਰ, ਖਲੋਤੀ ਆ ਗੱਡੀ।
ਮਿੱਠਾ ਮੁਲਾਜ਼ਮ ਪੁਲਿਸ ਪੰਜਾਬ ਦਾ।
ਬਾਈ, ਜਦੋਂ ਬੰਦੇ ਦਾ ਮਾੜਾ ਟਾਈਮ ਹੁੰਦਾ ਨਾ, ਲੋਕ ਤਾਂ ਉਹਦੀਆਂ ਗਲਤੀਆਂ ਫੜਦੇ ਆ, ਹੱਥ ਕੋਈ ਨਹੀਂ ਫੜਦਾ।
ਹੁਣ ਮੈਂ ਤੇਰੀ ਗਲਤੀ ਫੜਾਂ ਜਾਂ ਹੱਥ? ਕੰਮਕਾਰ ਕਰ ਲੈ ਵੀਰ, ਇੰਸਟਾਗ੍ਰਾਮ ਤੇਰਾ ਹੱਥ ਨਹੀਂ ਫੜਨਾ। ਵੀਰ, ਸਾਡਾ ਸੱਚੀ ਮਾੜਾ ਟਾਈਮ ਆ ਜੋ ਤੇਰੀ ਵੀਡੀਓ ਦੇਖ ਰਹੇ ਆ। ਮੇਰਾ ਕਸੂਰ ਨਹੀਂ ਆ, ਮਾਲ ਪਿੱਛੋਂ ਤੇਜ਼ ਆ ਰਿਹਾ। ਹੌਸਲੇ ਆ ਤੇਰੇ ਵਿੱਚ ਪੁੱਤ, ਸਾਡੀ ਨਾ ਜਦੋਂ ਤੱਕ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਸਬਰਾ ਗੇਟ ਵਾਲੇ ਸੈਂਟਰ ਗੋਲੀਆਂ ਦਾ ਕਮਾਲ ਆ।
ਪੈਂਦੀ ਨਾਲ ਤਲੀਆਂ ਦੇ ਰੌਣੇ, ਤੂੰ ਇੰਨੇ ਸੋਹਣੇ ਕਿੱਥੋਂ ਸਿੱਖ ਲਏ?
ਪ੍ਰੈਗਾ ਦਾ ਕਮਾਲ ਆ ਸਾਰਾ ਬਾਈ। ਸੈਂਟਰ ਵਾਲੀਆਂ ਚਾਰ ਗੋਲੀਆਂ ਇੱਕੋ ਸਾਰ ਖਾ ਲੀਆਂ।
ਤੂੰ ਇੰਨੇ ਸੋਹਣੇ ਕਿੱਥੋਂ ਸਿੱਖ ਲਏ?
ਕਲਾਕਾਰ ਗਾਣਾ ਭੁੱਲ ਗਿਆ ਵੀਰ ਦਾ ਡਾਂਸ ਦੇਖ ਕੇ।
ਬਿੱਲੇ ਬਦਮਾਸ਼ ਨਾਲ ਕਰਾਵਾਂ ਗੱਲ ਮੈਂ, 5 ਮਿੰਟ 'ਚ ਵਕੀਲ ਭੇਜਾਂ ਤੇਰੇ ਵੱਲ ਮੈਂ।
ਪਾਪਾ ਦੇ ਪਰੇ ਨੇ ਸਕੂਟਰੀ ਝੋਨੇ 'ਚ ਤਾਰ ਦਿੱਤੀ। ਸਰਪੰਚਾ ਯਾਰ, ਮਾਲ ਜ਼ਿਆਦਾ ਖਾਧਾ ਲੱਗਦਾ।
ਹੌਲਦਾਰ ਕੋਲੋਂ ਫੜ ਫੋਨ ਕਾਲ ਮਾਰਦੀ ਤੇ ਜਦੋਂ ਨਹਿਰ ਲਾਗੇ ਰੁਕੀ ਗੱਡੀ ਛਾਲ ਮਾਰਦੇ।
ਦੰਦ ਕੱਢਦਾ ਹੁਣ ਹਰਾਮਜ਼ਾਦਾ। ਨਹਿਰ 'ਚ ਛਾਲ ਮਾਰਨੀ ਸੀ ਬਾਈ, ਤੂੰ ਜੀਰੀ 'ਚ ਮਾਰ ਦਿੱਤੀ।
ਹੋ ਜੱਟਾ ਚੁੱਕ ਲਿਆ ਉਹਨਾਂ ਤੇ।
ਗੱਡੀ ਨੇ ਆਪ ਹੀ ਛਾਲ ਮਾਰਤੀ। ਹਾਂਜੀ ਮਿੱਤਰੋ, ਮੁੱਛਾਂ ਤਾਂ ਤੁਸੀਂ ਜ਼ਰੂਰ ਵੇਖੀਆਂ ਹੋਣੀਆਂ, ਪਰ ਇਸ ਵੀਰ ਦੀਆਂ ਮੁੱਛਾਂ ਵੇਖ ਕੇ ਜਾਇਓ, ਜਿਹੜੀਆਂ ਕਿ ਪਲਾਸ ਨਾਲ ਮੋੜ ਕੇ ਸਿੱਧੀਆਂ ਕਰਨੀਆਂ ਪੈਂਦੀਆਂ ਵਾ। ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਵੇਖੋ, ਫਿਰ ਇਹਦੇ comment ਪੜ੍ਹਦੇ ਆਂ।
ਪਛਾਣਿਆ?
ਜਿਹਨੇ ਇੱਕ ਵਾਰੀ ਮੈਨੂੰ ਪ੍ਰਪੋਜ਼ ਕੀਤਾ ਸੀ, ਮੈਂ ਨਾ ਕਰਤੀ ਸੀ ਤੇ ਤੂੰ ਕਿਸੇ ਹੋਰ ਨਾਲ ਫਸ ਗਿਆ ਸੀ।
ਅੱਖ 'ਚ ਉਂਗਲ ਨਾ ਮਾਰ ਲਵੀਂ ਭਰਾਵਾ। ਮੈਨੂੰ ਲੱਗਾ ਨੱਕ 'ਚ ਉਂਗਲ ਮਾਰਨ ਲੱਗਾ ਪਹਿਲਾਂ।
ਮੈਂ ਬਹੁਤ ਸਟੂਪਿਡ ਸੀ ਯਾਰ, ਮੈਂ ਤੈਨੂੰ ਬਹੁਤ ਲਾਈਕ ਕਰਦੀ ਸੀ।
ਵੀਰ, ਤੇਜ਼ਾਬ ਨਾਲ ਮੂੰਹ ਧੋਇਆ ਕਰ ਮੇਰਾ ਵੀਰ। ਨਾਸਾ ਤੇ ਏਦਾਂ ਜਿੱਦਾਂ ਫੈਂਸੀ ਪਲੱਗ ਹੁੰਦਾ ਵਾ। ਇਹਨੂੰ ਪੰਪ ਕਿਹਨੇ ਦਿੱਤਾ ਪਹਿਲਾਂ ਇਹ ਦੱਸੋ। ਮੁੱਛਾਂ ਨਾ ਤੋੜ ਲਈਂ ਬਾਈ ਮੋੜ ਮੋੜ ਕੇ, ਆਪਾਂ ਵੀਡੀਓ ਹੋਰ ਬਣਾ ਲਾਂਗੇ। ਹਾਂਜੀ ਮਿੱਤਰੋ, ਤੁਸੀਂ ਕੁੱਕੜ ਤਾਂ ਬਥੇਰੇ ਵੇਖੇ ਹੋਣੇ ਆ, ਹੁਣ ਤੁਹਾਨੂੰ ਆਹ ਫੈਂਸੀ ਕੁੱਕੜ ਦਿਖਾਉਂਦੇ ਆ। ਪਹਿਲਾਂ ਇਹ ਵੀਡੀਓ ਵੇਖੋ, ਫਿਰ ਇਹਦੇ ਫਨੀ comment ਪੜ੍ਹਦੇ ਆ। ਐਤਵਾਰ ਨੂੰ ਬਾਜੀ ਤੇ ਛੱਡਣਾ, ਸਾਰੇ ਰੰਗ ਧਿਆਨ ਨਾਲ ਰੱਖਣਾ ਵੀਰ ਜੀ। ਆਹ ਦੇਖ ਲਓ ਸਤਰੰਗੀ ਕੁੱਕੜ। ਇੱਛਾਧਾਰੀ ਮੁਰਗਾ। ਇਹੋ ਜਿਹਾ ਪਹਿਲਾਂ ਪਟਾਕਿਆਂ ਦੇ ਪੈਕਟ 'ਚ ਛਪਿਆ ਹੁੰਦਾ। ਕਿਹੜੇ ਪਿੰਡ ਕਬੂਤਰਬਾਜੀ ਹੋਣੀ ਵੀਰ? ਹਾਂਜੀ, ਤੁਸੀਂ ਗਾਇਕ ਤਾਂ ਬਹੁਤ ਸੁਣੇ ਹੋਣੇ ਆ ਜੋ ਗੀਤਾਂ ਰਾਹੀਂ ਮਾਹੌਲ ਬਣਾ ਦਿੰਦੇ ਆ, ਬਟ ਆਹ ਆਂਟੀ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ ਵਿਆਹ ਸ਼ਾਦੀਆਂ ਦੇ ਵਿੱਚ ਭੋਗ ਦਾ ਮਾਹੌਲ ਬਣਾਉਣ ਲਈ। ਪਹਿਲਾਂ ਤੁਸੀਂ ਆਹ ਵੀਡੀਓ ਵੇਖੋ, ਫਿਰ ਇਸ ਦੇ ਫਨੀ ਫਨੀ comment ਪੜ੍ਹਦੇ ਆ।
ਪਾਉਣ ਨੂੰ ਅੱਖੀਆਂ ਵਿੱਚ ਪਾਵਾਂ ਕਜਲਾ।
ਅੱਖੀਆਂ ਵਿੱਚ ਪਾਵਾਂ ਕਜਲਾ।
ਆ ਬੇਸੁਰੀ ਨੂੰ ਕਿਸ ਨੇ ਸੱਦਿਆ ਵਾ? ਬੀਬਾ, ਖੜ ਕੇ ਦੱਸ ਪਹਿਲਾਂ ਗੱਲ ਕੀ ਹੋਈ ਆ।
ਅਟੈਂਸ਼ਨ ਤੇਰੀ ਪਾਉਣ ਨੂੰ ਅੱਖੀਆਂ ਵਿੱਚ ਪਾਵਾਂ ਕਜਲਾ। ਅਟੈਂਸ਼ਨ ਤੇਰੀ ਪਾਉਣ ਨੂੰ।
ਮੇਰੇ ਫੇਵਰੇਟ ਗਾਣੇ ਦਾ ਵੀ ਸੱਤਿਆਨਾਸ਼ ਕਰਤਾ। ਤੇਜ਼ਾਬ ਨਾਲ ਗਰਾਰੇ ਕਰਿਆ ਕਰ ਸਵੇਰੇ ਉੱਠ ਕੇ।
ਮੈਂ ਤੈਨੂੰ ਸੋਹਣੀ ਲੱਗ ਜਾਂ ਪਤਾ ਨਹੀਂ ਕਿਤੋਂ।
ਬੀਬਾ, ਨਹੀਂ ਗੱਲ ਬਣੀ, ਅੱਗੇ ਤੋਂ ਨਾ ਗਾਈਂ। ਕੋਈ ਸਿਲਾਈ ਕਢਾਈ ਦਾ ਕੰਮ ਕਰੋ ਆਂਟੀ ਜੀ ਜਾ ਕੇ। ਹਾਂਜੀ ਮਿੱਤਰੋ, ਤੁਸੀਂ ਏਸੀਪੀ ਪ੍ਰਦੁਮਨ ਦਾ ਦੇਖਿਆ ਹੋਣਾ, ਪਰ ਉਹਦਾ ਮੁੰਡਾ ਨਹੀਂ ਵੇਖਿਆ ਹੋਣਾ। ਪਹਿਲਾਂ ਤੁਸੀਂ ਆਹ ਮੁੰਡੇ ਦੀ ਵੀਡੀਓ ਵੇਖੋ, ਫਿਰ ਇਹਦੇ ਫਨੀ ਫਨੀ comment ਪੜ੍ਹਦੇ ਆ।
ਹੈਲੋ, ਏਸੀਪੀ ਪ੍ਰਦੁਮਨ। ਹਾਂ ਦਿਆ, ਕੀ ਹੋ ਗਿਆ?
ਬਾਈ, ਤੂੰ ਲਾਸ਼ ਦਾ ਰੋਲ ਕਰ ਲੈ, ਸੈੱਟ ਆ ਉਹ। ਇਹ ਫਿਰੌਤੀ ਮੰਗੀ ਆ ਜਾਂ ਭੀਖ?
ਨਹੀਂ ਮੰਨਿਆ ਨਾ, ਉਹਦੀ ਜੇਲ੍ਹ ਕੀ ਚੱਸੀ ਪੀਸਣ ਵਾਸਤੇ ਤਿਆਰ ਰਹਿ।
ਏਸੀਪੀ ਪ੍ਰਭੂ, ਮੇਰੇ ਤੋਂ ਚੱਸੀ ਨਹੀਂ ਪੀਸ ਹੋਣੀ, ਕੋਈ ਗੜਬੜ ਨਹੀਂ ਹੈ।
ਕੁਛ ਤਾਂ ਗੜਬੜ ਹੈ ਦਿਆ, ਕੁਛ ਤਾਂ ਗੜਬੜ ਹੈ। ਉਹਦਾ ਕੱਲਾ ਕੱਲਾ ਘਰ ਛਾਨ ਮਾਰੋ।
ਕੁਛ ਤਾਂ ਗੜਬੜ ਹੈ। ਕੱਲਾ ਕੱਲਾ ਕਮਰਾ, ਨਾ ਨਾ, ਕੱਲਾ ਕੱਲਾ ਘਰ। ਮੈਨੂੰ ਲੱਗਦਾ ਭਗਵੰਤ ਮਾਨ ਤਾਂ ਪੈਗ ਲਾਉਂਦਾ ਹੀ ਲਾਉਂਦਾ, ਉਹਨੇ ਆਪਣੇ ਘਰ ਦੀ ਨੂੰ ਵੀ ਲਵਾਤੇ ਆ। ਪਹਿਲਾਂ ਤੁਸੀਂ ਆਹ ਵੀਡੀਓ ਵੇਖੋ, ਫਿਰ comment ਪੜ੍ਹਦੇ ਆ।
MBBS ਦੀ ਪੜ੍ਹਾਈ ਕੀਤੀ। ਮੈਂ MBBS ਦੀ ਪੜ੍ਹਾਈ ਕਰਕੇ ਆਪਦੇ ਘਰ ਵਾਪਸ ਆਈ।
ਮੈਨੂੰ ਇਹ ਸਮਝ ਨਹੀਂ ਲੱਗਦੀ ਇਹਨੇ MBBS ਕਿਵੇਂ ਕਰ ਲਈ ਆ।
ਮੇਰੇ ਰਿਸ਼ਤੇਦਾਰ ਆਏ, ਉਹ ਮੈਨੂੰ ਕਹਿੰਦੇ, MBBS ਤਾਂ ਕਰ ਲਈ, ਆਈਲੈਟ ਵੀ ਕਰ ਲੈ ਨਾਲ।
ਆਈਲੈਟ ਕਰ ਲੈਂਦੀ, ਕੀ ਪਤਾ ਮੋਦੀ ਨਾਲ ਸੰਜੋਗ ਮਿਲ ਜਾਂਦੇ। ਮੈਨੂੰ ਲੱਗਦਾ ਆ ਵੀ ਪੀਣ ਲੱਗ ਗਈ ਆ।
ਮੇਰੀ ਸੋਚ ਸੀਗੀ ਕਿ ਮੈਂ ਆਈਲੈਟ ਨਹੀਂ ਕਰਨੀ, ਮੈਂ ਤਾਂ ਇੱਥੇ ਰਹਿ ਕੇ ਕੁਛ ਨਾ ਕੁਛ ਕਰ ਲੂੰਗੀ, ਆਈਲੈਟ ਕਿਉਂ ਕਰਨੀ ਹੈ ਮੈਂ?
ਬੁੱਢੇ ਨਾਲ ਵਿਆਹ ਕਰ ਲਿਆ, ਹੁਣ ਸਾਰਾ ਕੁਝ ਹੋ ਗਿਆ। ਤਾਂ ਹੀ ਤਾਂ ਕਰਵਾਈ ਨਹੀਂ ਉਹਨਾਂ ਨੇ। ਹੁਣ ਬੱਬੂ ਮਾਨ ਦਾ ਛੋਟਾ ਭਰਾ ਦੇਖ ਲਓ ਜਾਂ ਬੱਬੂ ਮਾਨ ਖੁਦ ਆ, ਇਹ ਮੈਨੂੰ ਨਹੀਂ ਪਤਾ। ਪਹਿਲਾਂ ਤੁਸੀਂ ਆਹ ਵੀਡੀਓ ਵੇਖੋ, ਫਿਰ comment ਪੜ੍ਹਦੇ ਆ।
ਜਿੰਨਾ ਕੁੜੀਏ, ਹਾਏ ਜਿੰਨਾ ਕੁੜੀਏ ਤੂੰ ਮੁੰਡੇ ਤੇ ਮਰਦੀ,
ਮੈਂ ਤੁਹਾਡਾ ਬੱਬੂ, ਤੁਸੀਂ ਮੇਰਾ ਮਾਨ। ਇਹ ਵੀਡੀਓ ਅਪਲੋਡ ਕਰਨ ਵਾਲੇ ਨੂੰ 21 ਤੋਪਾਂ ਦੀ ਸਲਾਮੀ।
ਉਹ ਤੋਂ ਜ਼ਿਆਦਾ ਮੁੰਡਾ ਤੇਰੇ ਤੇ ਮਰਦਾ ਏ।
ਬੱਬੂ ਮਾਨ, ਨਾ ਨਾ, ਬੱਕਰੀ ਮਾਨ। ਲੱਗਦਾ ਬਾਈ ਨੇ ਸਿਰ ਤੇ ਮੋਮਬੱਤੀ ਲਾਈ ਆ। ਇਸ ਤੋਂ ਉੱਪਰ ਦੁਨੀਆ ਖਤਮ ਹੈ ਭਰਾਵਾ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲ ਜ਼ਰੂਰ ਕੱਢ ਦਿਆ ਕਰੋ। ਸਹੇਲੀ, ਨਾ ਨਾ, ਨਜ਼ਰ ਵੱਟੂ। ਨਾਲ ਸਲੇਡਾ ਰੱਖਿਆ ਵਾ ਲੱਗਦਾ। ਸਰੂਪਨਖਾ ਵੀ ਨਾਲ ਹੀ ਫਿਰਦੀ ਆ। ਬੱਚੇ ਡਰਾਉਣ ਲਈ ਸੰਪਰਕ ਕਰੋ।
ਇਹ ਕੀ ਹੋ ਰਿਹਾਗਾ?
ਭਾਜੋ, ਇਹ ਤੁਹਾਡੀ ਭਰਜਾਈ ਆਉਣ ਵਾਲੀ ਆ।
ਆਉਣ ਵਾਲੀ ਨਹੀਂ, ਮੈਂ ਆ ਗਈ।
ਮੈਂ ਤੇ ਨਹੀਂ ਨਿਕਲਦਾ ਹੁਣ ਕੱਲ੍ਹ ਤੋਂ ਬਾਹਰ। ਚੱਲ ਓ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਨਾ ਇਹ ਕੀ ਕਰ ਰਹੇ ਸੀਗੇ ਤੁਸੀਂ?
ਇਹ ਕਰਦੇ ਆ ਖਰਾਬ।
ਖਰਾਬ ਕਰਦੇ ਨੇ? ਤੁਸੀਂ ਤਾਂ ਮੇਰੀ ਸਹੁੰ ਖਾਧੀ ਸੀਗੀ ਨਾ ਵੀ ਤੁਸੀਂ
ਇਹ ਖਰਾਬ ਕਰਦੇ ਆ ਤੇ ਮੈਂ ਕੀ ਆ?
ਨਾ ਓਏ, ਖਰਾਬ ਨਾ ਕਰੋ ਯਾਰ। ਭਾਜੀ, ਤੁਸੀਂ ਹਟਦੇ ਕਿਉਂ ਨਹੀਂ ਜੇ ਯਾਰ? ਤੈਨੂੰ ਕਿੰਨਾ ਸਮਝਾਇਆ, ਹਟਦਾ ਕਿਉਂ ਨਹੀਂ ਯਾਰ? ਹਾਂਜੀ ਮਿੱਤਰੋ, ਇਹ ਹੀ ਆਪਣੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਜੇ ਵੀਡੀਓ ਵਧੀਆ ਲੱਗੀ ਹੋਈ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ comment ਕਰਕੇ ਜਰੂਰ ਦੱਸਿਓ। ਤੇ ਜਿੰਨੇ ਜਿੰਨੇ ਵੀਡੀਓ ਨੂੰ ਐਂਡ ਤੱਕ ਵੇਖਿਆ, ਉਹ ਵੀ ਮੇਰਾ ਵੀਰ comment ਕਰਕੇ ਜਰੂਰ ਦੱਸਿਓ ਤੇ ਆਪਣਾ ਨਾਮ ਵੀ ਜਰੂਰ ਲਿਖਿਓ। ਸੋ ਮਿਲਦੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.